ਹਾਂਜੀ।
ਚਲੋ ਬੋਲੋ।
ਹਾਂਜੀ।
ਬੋਲ ਰਾਜ। ਮੈਂ ਕੀ ਬੋਲਣਾ ਵਾ?
ਕੌਣ ਬੋਲੇਗਾ?
ਪਤਾ ਨਹੀਂ ਹੁਣ
ਨਰਿੰਦਰ।
ਨਰਿੰਦਰ ਨੂੰ ਬੁਲਾਓ ਨਾ, ਉਹ ਟੈਨਸ਼ਨ 'ਚ ਹਾਜ਼ਰੀ ਨਹੀਂ ਲੱਗਦੀ ਪਈ ਹੈ ਨਾ।
ਕੀ ਪਤਾ ਕੀ ਬੋਲਣਾ, ਨਾ ਕੋਈ ਦੱਸਿਆ ਤੇ ਕੀਤਾ ਨਾ ਕਹਿਣਾ ਬੋਲੋ। ਕੀ ਬੋਲ ਗਏ? ਬੋਲ। ਅੱਜ ਪਤਾ ਨਹੀਂ ਠੰਡਾ ਨਹੀਂ ਪਿਆ।
ਠੰਡੇ ਦੀ ਅੱਗ ਲੱਗੀ ਹੈ, ਠੰਡਾ ਤਾਂ ਹੈਗਾ।
ਹਾਂ, ਠੰਡਾ ਕਰ
ਚੁੱਪ ਕਰਦੇ ਵੀਰ ਤੋਂ ਪਾਣੀ ਮੰਗਿਆ ਸੀ।
ਨਹੀਂ, ਅੱਜ ਮੌਸਮ ਵੈਸੇ ਹੀ ਠੰਡਾ ਹੋ ਗਿਆ।
ਬੋਲੋ ਬੋਲੋ, ਕੀ ਬੋਲਣਾ?
ਬਸ ਹੁਣ ਨਹੀਂ ਆਏ ਤਾਂ ਜ਼ਿਆਦਾ ਨਹੀਂ ਬੋਲਣਾ।
ਆਈ ਨਹੀਂ ਗਿਆ।
ਇਹ ਠੀਕ ਆ।
ਤੁਸੀਂ ਆਹ ਦੱਸੋ ਵੀ ਸਟੇਸ਼ਨ ਤੇ ਕੌਣ ਆਇਆ ਸੀ ਕੰਮ ਕਰਦੇ ਪਾਣੀ ਪਿਆ
ਲੈ ਆਈ ਅੰਕਲ ਜੀ ਨੂੰ ਪਾਣੀ ਪਿਆ ਦਿੱਤਾ ਵਾ ਪੁੱਛ ਕੇ ਪਹਿਲੇ ਨਾ ਚੱਲਣਾ।
ਜੇ ਪਾਣੀ ਘੁੱਟ ਲਈ ਆਉਂਦੇ ਤਾਂ ਕੀ ਹੋ ਜਾਣਾ? ਤੇ ਸਾਡੇ ਲੱਗੇ ਨਖੇੜੇ ਪਏ, ਕੋਈ ਕਿਤੇ ਲਾ ਤੇ ਕੋਈ ਕਿਤੇ ਲਾ ਤੇ ਅਸੀਂ ਚਾਰ ਜਣੇ ਤੇ ਇੱਕ ਹੀ ਬੋਤਲ ਮੰਗਣੀ ਸੀ। ਕੋਈ ਨਹੀਂ ਉਹਦਾ, ਅਸੀਂ ਇਕੱਠੇ ਕਰ ਲਾਂਗੇ, ਅਸੀਂ ਤੂੰ ਜ਼ਿਆਦਾ ਮੰਗਾਂਗੇ ਉਹਨਾਂ ਨੂੰ।
ਕੀ?
ਤਾਂ ਪਿਆ ਪਹਿਲਾਂ।
ਨਹੀਂ।
ਤੂੰ ਹੁਣ ਕੈਮਰਾ ਜਿਹਾ ਪਰਾਂ ਕਰ ਤੇ ਤੂੰ ਕੈਮਰਾ ਨਹੀਂ ਕੀਤਾ। ਆਹੋ।
ਅੱਜ ਰਾਜ ਦੀ ਵੀਡੀਓ ਬਣਾਉਣੀ ਸੀ।
ਹੁਣ ਵੇਖ ਤਾਂ ਲੈ।
ਉਹਨੇ ਰਾਸ਼ਨ ਲੈਣਾ।
ਉਹਨੂੰ ਵਿਚਾਰੇ ਨੂੰ ਉਹਨੂੰ ਵਿਚਾਰੇ ਨੂੰ ਕੀ।
ਅੱਜ ਤਾਂ ਉਹਨੂੰ ਨਿਕਲੀ ਫਿਰਦੀ ਰਹੀ।
ਹਾਂ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭੀਮ, ਜੈ ਭਾਰਤ। ਮੇਰਾ ਬਾਈ ਕਹਿ ਰਿਹਾ ਸੀਗਾ, ਕੀ ਨਾਮ ਆ ਜੀ ਤੁਹਾਡਾ? ਤੇਰਾ ਨਾਮ ਕੀ ਆ?
ਸੁਖਦੇਵ।
ਸੁਖਦੇਵ ਸਿੰਘ। ਤੁਸੀਂ ਮੈਨੂੰ ਆਉਂਦਿਆਂ ਨਾਲ ਸਵਾਲ ਖੜਾ ਕੀਤਾ ਸੀਗਾ ਕਿ ਰਾਸ਼ਨ ਨਹੀਂ ਮਿਲਦਾ, ਧਰਨਾ ਲਾਣਾ ਹੈ। ਆਖਿਆ ਸੀਗਾ? ਆਖਿਆ। ਅੱਛਾ, ਇਹ ਗੱਲ ਨਾ ਇੱਕ ਇੱਥੇ ਨੇੜੇ ਹੀ ਇੱਕ ਮੇਰੇ ਸਹੁਰੇ ਹੈਗੇ ਆ, ਮੇਰੀ ਸਾਲੇ ਹਾਰ ਵੱਡੀ ਸੀ ਮੇਰੇ ਤੋਂ, ਮੈਨੂੰ ਕਹਿੰਦੀ ਉਹ ਪ੍ਰਧਾਨਾ। ਮੈਂ ਕਿਹਾ ਹਾਂਜੀ। ਸਾਨੂੰ ਰਾਸ਼ਨ ਨਹੀਂ ਮਿਲਦਾ, ਧਰਨਾ ਲਾਓ। ਮੈਂ ਕਿਹਾ ਮੈਂ ਤੇ ਰਾਸ਼ਨ ਤੁਹਾਨੂੰ ਨਹੀਂ ਮਿਲਦਾ, ਮੈਂ ਕਿਉਂ ਧਰਨਾ ਲਾਵਾਂ ਬਈ? ਤੂੰ ਧਰਨੇ ਲਾ ਲੈਣਾ। ਤੇ ਮੈਂ ਕਿਹਾ ਤੁਸੀਂ ਧਰਨੇ ਕਿਹੜੇ ਚਾਹੁੰਦੇ ਹੋ?
ਜਦੋਂ ਤੁਸੀਂ ਆਣਾ ਹੀ ਨਹੀਂ ਧਰਨੇ 'ਚ, ਮੈਂ ਕਿਉਂ ਲਾਵਾਂ ਬਈ? ਹੁਣ ਬਾਈ ਨੇ ਆਂਦਿਆਂ ਨਾਲ ਸਵਾਲ ਖੜਾ ਕਰ ਦਿੱਤਾ ਵੀ ਭਾਈ ਆਪਾਂ ਧਰਨਾ ਕਦੋਂ ਲਾਉਣਾ, ਗਰਮੀ ਕਿੰਨੀ ਆ, ਤੇ ਰਾਸ਼ਨ ਮਿਲਣ ਵਾਲਿਆਂ ਦੀ ਆਪਾਂ ਕੰਮ ਬੜਾ ਕੀਤਾ। ਉਹਨਾਂ ਦਿਨਾਂ 'ਚ ਕੰਮ ਕੀਤਾ ਕਿ ਜਿਨ੍ਹਾਂ ਦਿਨਾਂ 'ਚ ਗੋਦਾਮਾਂ ਵਿੱਚੋਂ ਸੜਕ ਸੜੀ ਸੜਕ ਚਲਾਈ ਜਾਂਦੀ ਸੀਗੀ, ਹੈਨਾ? ਤੇ ਇੱਥੇ ਬਹੁਤ ਵੱਡੇ ਪੱਧਰ ਤੇ ਰੇਟ ਵੀ ਪਵਾਇਆ ਸੀ ਝੋਕ ਹਰੀਹਰ ਦੇ, ਤਾਂ ਨਾਲ ਉਹ ਗਲੀ ਸੜਕ ਜਿਹੜੀ ਸੜਕ ਸੀਗੀ ਡੀਟੀ ਰੋਡ ਡੀਪੂ ਦੇ ਸਾਹਮਣੇ, ਉਹ ਬੰਦ ਵੀ ਕਰ ਦਿੱਤੀ ਸੀਗੀ ਤੇ ਮੌਕੇ ਤੇ ਰੇਟ ਮਾਰਿਆ ਸੀਗਾ। ਪਰ ਧਰਨਾ ਲਾਵਾਂਗੇ, ਪਰ ਜੇ ਸਾਰੇ ਰਾਸ਼ਨ ਵਾਲੇ ਤਿਆਰ ਹੋਣਗੇ ਤਾਂ, ਹਨਾ? ਅੱਗੇ ਤੁਸੀਂ ਮੈਨੂੰ ਨਰੇਗਾ 'ਚ ਫਸਾ ਛੱਡਿਆ। ਰਾਤ ਹੁੰਦੀ ਆ ਨਰੇਗਾ, ਦਿਨ ਹੁੰਦੀ ਆ ਨਰੇਗਾ, ਫੋਨ ਆ ਗਿਆ ਨਰੇਗਾ, ਹੈ ਕਾਗਜ਼ ਫੜ ਲੈ ਨਰੇਗਾ, ਹਾਜ਼ਰੀਆਂ ਲੱਗਦੀਆਂ ਨਰੇਗਾ, ਨਜਾਇਜ਼ ਲੱਗਦੀਆਂ ਨਰੇਗਾ। ਤੁਸੀਂ ਨਰਿੰਦਰ ਆਪਣੀ ਸਿਆਲ ਤੋਂ ਆ ਕੁੜੀ, ਪਿੱਛੇ ਜੇ ਤਾਂ ਪਰਵਾਹ ਨਹੀਂ ਕਰਦੀ ਮੇਰੀ, ਜਦੋਂ ਮਾੜਾ ਜਿਹਾ ਪੰਚਾਇਤ ਨੇ ਹਲੂਣਾ ਜਿਹਾ ਮਾਰਿਆ ਨਾ, ਜਿਵੇਂ ਹਨੇਰੀ ਮਾਰਦੀ ਆ, ਪ੍ਰਧਾਨ ਜੀ ਹੁਣ ਤਾਂ ਨਾ ਕੰਮ ਆਪਣਾ ਖੋਇਆ ਜਾਣਾ, ਸਾਰੇ ਕਹਿੰਦੇ ਸੀ, ਹੈਨਾ? ਉਹ ਮੈਂ ਕਿਹਾ ਗੱਲ ਹੀ ਕੋਈ ਨਹੀਂ, ਹਿੰਮਤ ਰੱਖ। ਮੇਰਾ ਮਵਾ ਮੌਕਾ ਮਿਲ ਗਿਆ। ਇੱਕ ਦਿਨ ਦੋਵੇਂ ਭੈਣਾਂ ਆਈਆਂ ਤੇ ਇੱਥੇ ਡੀਸੀ ਦਫ਼ਤਰ ਮੈਨੂੰ ਛੱਡ ਕੇ ਭੱਜ ਗਈਆਂ। ਮੈਂ ਕਿਹਾ ਕੰਮ ਤਾਂ ਤੇਰਾ ਚੱਲ ਪਊਗਾ, ਪਰ ਤੈਨੂੰ ਇੱਕ ਕੰਮ ਕਰਨਾ ਪਊਗਾ। ਕਹਿੰਦੀ ਕਿਹੜਾ? ਮੈਂ ਕਿਹਾ ਉਹੋ ਹੀ ਜਿਹੜਾ ਡੀਸੀ ਦਫ਼ਤਰ ਮੈਨੂੰ ਛੱਡ ਕੇ ਭੱਜ ਗਈਆਂ ਸੀ। ਕਹਿੰਦੀ ਫਿਰ ਕਰ ਦਿੰਨੇ ਆ। ਉਹ ਕੰਮ ਕੀਤਾ ਤੇ ਅੱਜ ਵੀ ਤਰੀਕ ਭੁਗਤ ਕੇ ਆਏ। ਕਿਉਂ ਨਰਿੰਦਰ? ਕੌਣ ਨਾਲ ਹੋਰ ਗਿਆ ਸੀਗਾ?
ਉਹ ਇੱਥੇ ਭੈਣ ਆਹ ਕੋਲ
ਨਾਲ ਕੌਣ ਗਈ ਸੀ?
ਆਹ
ਨੀਟੂ ਗਈ ਸੀ।
ਇਧਰ ਆ ਵੀ ਨਹੀਂ ਤੂੰ ਲੈ,
ਨਾ ਫੇਸ ਨਹੀਂ ਵਿਖਾ ਰਹੇ।
ਮੈਂ ਨਹੀਂ ਆਉਣਾ, ਅਸੀਂ ਨਹੀਂ ਆਉਣਾ।
ਕਿਉਂ ਨਹੀਂ ਆਉਣਾ?
ਮੈਂ ਨਹੀਂ ਵੀਡੀਓ ਸੁਣੀ।
ਅੱਛਾ ਚਲੋ ਠੀਕ ਆ। ਦੇਖੋ ਜੀ, ਕੱਲ ਰਾਣਾ ਪੰਜ ਗਰਾਈ ਤੋਂ ਸਵਰਨਾ ਕੁੜੀ ਤੇ ਉਹਦੇ ਨਾਲ ਇੱਕ ਕੁੜੀ ਹੋਰ ਸੀਗੀ, ਉਸ ਦੇ ਸਬੰਧ ਚ ਲੋਕਪਾਲ ਕੋਲੇ ਅਸੀਂ ਕੰਪਲੇਂਟ ਕਰਨ ਗਏ। ਤਾਂ ਰਾਜੇ ਧਿਆਨ ਨਾਲ ਸੁਣਿਓ, ਮੇਰੇ ਜਿੰਨੇ ਵੀ ਵਰਕਰ ਆ ਸਾਰਿਆਂ ਨੂੰ ਇਹ ਸੁਣਨਾ ਪਏਗਾ ਤੇ ਇਹ ਸੱਚਾਈ ਆ। ਲੋਕਪਾਲ ਵਾਲਾ ਕਹਿੰਦਾ ਏ ਕਿ ਬਾਈ ਐਮ ਐਲ ਏ ਤੇ ਉਹਨਾਂ ਦੇ ਨਾਲ ਹੋਮ ਮਿਨਿਸਟਰੀ ਜਿਹੜਾ ਮੰਤਰੀ ਬਣਿਆ ਹੁੰਦਾ, ਉਹਨਾਂ ਨੇ ਇਹ ਗੱਲ ਲਿਖ ਦਿੱਤੀ ਆ, ਪਾਸ ਹੋ ਗਈ ਆ, ਚਿੱਠੀਆਂ ਕੱਢੀਆਂ ਗਈਆਂ, ਅਖਬਾਰਾਂ 'ਚ ਵੀ ਆ ਗਈ ਆ ਬਈ ਸਰਪੰਚਾਂ ਤੋਂ ਬਿਨਾਂ ਕੰਮ ਨਹੀਂ ਚੱਲੂਗਾ, ਸਰਪੰਚਾਂ ਤੋਂ ਬਿਨਾਂ ਕੰਮ ਨਹੀਂ ਚੱਲੂਗਾ। ਪਰ ਸਰਪੰਚ ਕਰਦੇ ਕੀ ਆ? ਸਰਪੰਚਾਂ ਦਾ ਕੰਮ ਇਹ ਆ ਕਿ ਮਸਟੋਲ ਕਢਾ ਲਿਆ ਤੇ ਲੇਬਰ ਦਾ ਇੱਕ ਗਰੁੱਪ ਬਣਾਇਆ, ਉਸੇ ਗਰੁੱਪ ਨੂੰ ਹਰ ਜਗ੍ਹਾ ਤੇ ਹਰ ਮਸਟੋਲ ਤੇ ਫੋਟੋ ਇੱਕ ਗਰੁੱਪ ਦੀ ਬਾਰ-ਬਾਰ ਲੱਗੀ ਜਾਂਦੀ ਆ। ਇੱਕ ਗਰੁੱਪ ਦੀ ਫੋਟੋ ਸੇਮ ਹੀ ਫੋਟੋ, ਫਿਰ ਸੇਮ ਫੋਟੋ, ਕੈਮਰਾਮੈਨ ਵੇਖੀ ਸੇਮ ਹੀ ਆ ਨਾ,
ਹੂੰ।
ਫਿਰ ਸੇਮ ਹੀ ਫੋਟੋ, ਇਸੇ ਤਰ੍ਹਾਂ ਫਿਰ ਸੇਮ ਹੀ ਫੋਟੋ।
ਕੈਮਰਾਮੈਨ, ਸੇਮ ਹੀ ਆ ਫੋਟੋ?
ਹੂੰ, ਸੇਮ ਆ।
ਫਿਰ ਫੋਟੋ ਇੱਕ ਤੇ ਮਸਟੋਲ ਦੀਆਂ ਹਾਜ਼ਰੀਆਂ ਅੱਸੀਆਂ ਮਸਟੋਲਾਂ ਤੇ ਫੋਟੋ ਇੱਕ ਹੀ ਬਾਰ-ਬਾਰ ਲਾਈ ਜਾਂਦੀ। ਆ ਦੇਖੋ, ਆ ਲਓ ਜੀ, ਸੇਮ ਹੀ ਆ ਜੀ।
ਹੂੰ।
ਦੂਰੋਂ ਦੇਖਦੀ ਆ।
ਹਾਂਜੀ ਹਾਂਜੀ।
ਆ ਲਓ ਜੀ, ਦੂਰੋਂ ਹੀ ਦੇਖਦੀ ਆ।
ਸੇਮ ਹੀ ਆ।
ਸੇਮ ਹੀ ਆ, ਫਿਰ ਸੇਮ ਹੀ ਆ,
ਹੂੰ।
ਫਿਰ ਸੇਮ ਹੀ ਆ,
ਹੂੰ।
ਫਿਰ ਸੇਮ ਹੀ ਆ।
ਜੀਰਾ ਪਿਆ ਦਾ।
ਔਰ ਇਹਦਾ ਜੋੜ ਲਾਇਆ ਜੀ, ਵੇਖੋ, ਧਿਆਨ ਕਰਿਓ ਜੀ, ਵੀਹ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਇੱਕ ਹਫ਼ਤੇ ਦਾ ਮਸਟੋਲ ਆ। ਇੱਕ ਹਫ਼ਤੇ ਦੇ ਮਸਟੋਲ ਦੇ ਵਿੱਚ ਟੋਟਲ ਹਾਜ਼ਰੀਆਂ ਤਿੰਨ ਸੌ ਚੁਰਾਸੀ ਬਣਦੀਆਂ। ਤਿੰਨ ਸੌ ਚੁਰਾਸੀ ਨੂੰ ਗੁਣਾ ਕਰੀਏ ਤਾਂ ਤੁਹਾਡਾ ਇੱਕ ਲੱਖ ਬੱਤੀ ਹਜ਼ਾਰ ਰੁਪਈਆ ਨਰੇਗਾ ਦਾ ਬਣਦਾ, ਨਰੇਗਾ ਦੀ ਦਿਹਾੜੀ ਦਾ, ਸੱਤਾਂ ਦਿਨਾਂ 'ਚ ਤੇ ਇੱਕ ਪਿੰਡ 'ਚ, ਇੱਕ ਪਿੰਡ 'ਚ ਇੰਨੀ ਤੁਹਾਡੀ ਨਰੇਗਾ ਦੀ ਚੋਰੀ ਹੋ ਰਹੀ ਆ। ਨਰੇਗਾ ਕਿਹਨਾਂ ਦੀ ਆ? ਮੇਰੀ ਆ ਕਿ ਤੁਹਾਡੀ?
ਬੋਲੋ, ਸਾਡੀ ਆ।
ਸਾਡੀ ਏ।
ਹਾਂ।
ਨਰੇਗਾ ਕਿਹਨਾਂ ਦੀ ਆ?
ਸਾਡੀ।
ਸਾਡੀ। ਤਾਂ ਫਿਰ ਇਹ ਚੋਰੀ ਬੰਦ ਕਿਹਨੇ ਕਰਨੀ ਆ? ਤੁਹਾਡੀ ਜ਼ਿੰਮੇਵਾਰੀ ਆ।
ਆਹੀ ਕਰਨੀ ਆ। ਸਾਡੀ ਸਾਡੀ।
ਤਾਂ ਫਿਰ ਉਹਦੇ ਲਈ ਜ਼ਿੰਮੇਵਾਰ ਬਣਨਾ ਪਏਗਾ। ਕੰਪਲੇਂਟ ਮੈਂ ਆਪਦੇ ਵੱਲੋਂ ਪਾਈ ਆ। ਡਰਪੋਕ ਲੋਕ ਜਿਨ੍ਹਾਂ ਦੀ ਚੋਰੀ ਹੁੰਦੀ ਨਰੇਗਾ ਦੀ, ਉਹ ਡਰਦੇ ਸਰਪੰਚਾਂ ਦੇ ਬਰਖਲਾਫ ਕੰਪਲੇਂਟ ਲਿਖਣ ਲਈ ਵੀ ਤਿਆਰ ਨਹੀਂ ਹੈ। ਤੇ ਕਿਵੇਂ ਨਰੇਗਾ ਬਚੇਗੀ ਬਈ? ਧਰਨਿਆਂ 'ਚ ਵੀ ਨਹੀਂ ਆਉਂਦੇ। ਉਹ ਤੁਹਾਡੇ ਚੋਂ ਅੱਧੀਆਂ ਕੁੜੀਆਂ ਨੇ, ਆ ਮੇਰੀ ਭੈਣ ਬੈਠੀ ਆ, ਜਿੱਦਣ ਧਰਨਾ ਹੁੰਦਾ ਨਾ, ਕੈਮਰਾਮੈਨ ਨੇੜੇ ਆਈ ਮਾੜਾ ਜਿਹਾ, ਖੜੇ ਹੋ ਜਾਓ ਜੀ।
ਖੜੇ ਹੋ ਜਾਓ।
ਹਾਂ, ਐਵੇਂ ਨਾ ਕਰੋ।
ਉਹ ਥੱਕੇ ਪਏ ਆ।
ਆ ਮੇਰੀ ਭੈਣ ਬੈਠੀ ਆ, ਇਹ ਧਰਨੇ 'ਚ ਜਾਣ ਤੋਂ ਪਹਿਲਾਂ ਬਿਮਾਰ ਹੋ ਜਾਂਦੀ ਆ। ਮੈਂ ਤਾਂ ਵੀਰੇ ਬਿਮਾਰ ਆ, ਧਰਨਾ ਕਿਵੇਂ ਲੱਗ?
ਨਹੀਂ ਆਖਦੀ ਹਨੇਰਾ ਹੋ ਜਾਂਦਾ, ਕਰਦੀ ਹੈ ਹਨੇਰੇ ਤੋਂ।
ਮੈਂ ਨੇਰੇ ਇਹ ਨਹੀਂ ਜਾਂਦੀ।
ਹਾਂ, ਅਸੀਂ ਹਨੇਰੇ ਤਾਂ ਹਨੇਰੇ ਵੀ ਅਸੀਂ ਜਾਈਦਾ, ਨਾਲ ਸਾਡੇ ਵੀ ਬੱਚੇ ਆ।
ਚੰਡੀਗੜ੍ਹ ਕਦੋਂ ਮੈਂ ਜਾਂਦੀ, ਆਸੇ ਪਾਸੇ ਤਾਂ ਮੈਂ ਚਲੀ ਜਾਂਦੀ ਆ।
ਹਾਂ, ਅੱਛਾ, ਆਹ ਸਾਡੀ ਭੈਣ ਆ, ਹਨਾ? ਇਹ ਭੈਣ ਕਹਿੰਦੀ ਆ ਕਿ ਮੈਨੂੰ ਤਾਂ ਰਿਸ਼ਤੇਦਾਰੀ 'ਚ ਕੰਮ ਪੈ ਗਿਆ, ਇਹ ਵੀ ਨਹੀਂ ਆਉਂਦੀ।
ਮੈਂ ਬਹਿ ਜਾਵਾਂ।
ਆਹ ਭੈਣ ਸਾਡੀ ਪਤਾ ਕੀ ਕਹਿੰਦੀ ਆ? ਛੱਡ, ਧਰਨਿਆਂ 'ਚ ਕੀ ਪਿਆ, ਰੋਜ਼ ਕਿੱਥੇ ਧਰਨਿਆਂ 'ਚ ਜਾਈਏ।
ਸੋ ਜਿਹੜੇ ਜਿਹੜੇ ਜਾਂਦੇ ਉਹਨਾਂ ਅਸੀਂ ਤਾਂ ਚੰਡੀਗੜ੍ਹ
ਤੇ
ਸਾਡੇ ਤਾਂ ਜਾਂਦੇ ਹੀ ਆ ਨਾ
ਤੱਕ ਜਾ ਆਏ ਨਾਲ।
ਨਹੀਂ, ਇੰਨੀ ਗੱਲ ਕਿਦਨ ਕਹੀ ਸੀ?
ਅੰਕਲ ਜੀ।
ਉਹ ਸਾਰੇ ਹੀ ਮਨਰੇਗਾ ਮਜ਼ਦੂਰ ਐਵੇਂ ਕਰਦੇ ਆ। ਨਰੇਗਾ ਤੁਹਾਡੀ ਆ, ਤੁਹਾਡਾ ਜ਼ਿੰਮੇਵਾਰੀ ਬਣਦੀ ਆ। ਇਹ ਠੀਕ ਆ, ਸਾਰੇ ਪਤਾ ਕੀ ਕਹਿੰਦੇ ਆ? ਗਰੀਬ ਬੰਦੇ ਆ ਅਸੀਂ, ਹਨਾ?
ਗਰੀਬ ਬੰਦੇ ਆ। ਰਾਸ਼ਨ ਹੁਣੇ ਤੁਸੀਂ ਬੋਲੇ ਨਾ ਸਾਡਾ ਲੁੱਟ ਲਿਆ। ਇਸੇ ਤਰ੍ਹਾਂ ਸਗਨ ਸਕੀਮ, ਇਸੇ ਤਰ੍ਹਾਂ ਪੈਨਸ਼ਨ, ਹਰਿਆਣੇ 'ਚ ਬੱਤੀ ਸੌ ਰੁਪਈਆ ਪੈਨਸ਼ਨ।
ਹੂੰ।
ਹੁਣ ਤੂੰ ਆਹ ਕੁੜੀ ਕਹਿੰਦੀ ਹੋਊਗੀ ਕਿ ਅਸੀਂ ਕਿਹੜੇ ਪੈਨਸ਼ਨ ਲੈਂਦੇ ਆ। ਇਹਦਾ ਮਾਂ ਪਿਓ ਤਾਂ ਲੈਂਦਾ, ਇਹਦਾ ਸੱਸ ਸਹੁਰਾ ਤਾਂ ਲੈਂਦਾ, ਇਹਦਾ ਸੱਸ ਸਹੁਰਾ ਤਾਂ ਲੈਂਦਾ।
ਹਾਂ।
ਇੱਥੇ ਪੰਦਰਾਂ ਸੌ ਰੁਪਏ ਹੀ ਹਾਲੇ ਤੱਕ।
ਇੱਥੇ ਪੰਦਰਾਂ ਸੌ ਆ, ਇੱਥੇ ਪੰਦਰਾਂ ਸੌ ਆ, ਹਰਿਆਣੇ 'ਚ ਬੱਤੀ ਸੌ ਆ, ਪੈਂਤੀ ਸੌ ਹੋ ਜਾਣੀ ਆ ਕਿਉਂਕਿ ਉਹ
ਉਹਦਾ ਢਾਈ ਸੌ ਰੁਪਇਆ ਸੀ ਜਦੋਂ ਸੱਸ ਸਹੁਰੇ
ਮੇਰੇ ਆਪ ਸੱਸ ਸਹੁਰੇ ਲੈਂਦੇ ਆ ਬੱਤੀ ਸੌ ਰੁਪਏ।
ਹਰਿਆਣੇ 'ਚ ਹੀ ਹੈ ਨਾ।
ਹਾਂ।
ਸਹੀ ਗੱਲ ਆ।
ਹੂੰ।
ਤਾਂ ਫਿਰ ਮੈਂ ਇੱਕ ਗੱਲ ਫਿਰ ਕਰਾਂ ਤੁਹਾਡੇ ਸਾਰਿਆਂ ਨਾਲ। ਲੋਕੀ ਲੰਗਰ ਲਾਉਂਦੇ ਆ, ਦਾਨ ਕਰਦੇ ਆ, ਕਿੱਥੇ ਕਰਦੇ ਆ? ਜਿੱਥੇ ਲੋਕ ਲੰਗਰ ਵਾਲੇ ਹੁੰਦੇ, ਖਾਣ ਵਾਲੇ ਹੁੰਦੇ, ਹਨਾ? ਕਦੀ ਐਵੇਂ ਹੋਇਆ ਕਿ ਕਬਰਸਤਾਨ ਦੇ ਵਿੱਚ ਕਿਸੇ ਨੇ ਲੰਗਰ ਲਾਇਆ, ਆ ਜਾਓ ਮੁਰਦੋ ਲੰਗਰ ਖਾ ਲਓ? ਨਹੀਂ। ਜੇ ਕੋਈ ਮੇਰੇ ਵਰਗਾ ਲਾ ਵੀ ਲਵੇ ਤਾਂ ਸਾਰੇ ਕਹਿਣਗੇ ਬੇਵਕੂਫ ਹੈ, ਮੁਰਦੇ ਲੰਗਰ ਖਾਣ ਆਉਂਦੇ, ਇਵੇਂ ਕਹਿੰਦੇ ਆ।
ਹੂੰ।
ਤਾਂ ਫਿਰ ਸਰਕਾਰ ਵੀ ਪਤਾ ਤੁਹਾਡੀ ਪੰਜਾਬ ਸਰਕਾਰ ਕੀ ਕਹਿੰਦੀ ਆ?
ਮੁਰਦੇ ਹੀ ਆ।
ਇਹ ਮੁਰਦਿਆਂ ਨੂੰ ਦੇਣ ਦੀ ਲੋੜ ਹੀ ਨਹੀਂ ਹੈਗੀ, ਚੁੱਪ ਕਰਕੇ ਬੈਠੇ ਆ। ਜੇ ਸਰਕਾਰ ਦੇ ਵੀ ਦੇਵੇ ਤੇ ਉਹ ਕਹਿੰਦੀ ਹੈ ਸਾਨੂੰ ਲੋਕੀ ਕਹਿਣਗੇ ਬੇਵਕੂਫ ਹੈ, ਮੰਗਦੇ ਤਾਂ ਹੈ ਨਹੀਂ।
ਹੂੰ।
ਕੀ ਆਖਿਆ?
ਮੈਂ ਤਾਂ ਕੁਛ ਨਹੀਂ ਕਿਹਾ।
ਇਹ ਦੇਖ,
ਆਖਿਆ ਤੂੰ ਕਿਉਂ ਤੂੰ ਕਿਹਾ ਇਹ ਠੀਕ ਆ ਭਾਈ ਸਾਹਿਬ, ਜੇ ਤੁਸੀਂ ਮੁਰਦੇ ਬਣ ਕੇ ਬੈਠੇ ਰਹੋਗੇ ਤਾਂ ਫਿਰ ਕਿਉਂ ਸਰਕਾਰ ਦਊਗੀ, ਹੈਨਾ?
ਮੇਰੇ ਵੱਲੇ ਤਾਂ ਬੜਾ ਕੰਨ ਦਾ।
ਹੁਣ ਆਪਣੇ ਚੋਂ ਬੰਦੇ ਆ, ਕੋਈ ਵੀਡੀਓ ਦੇ ਅੱਗੇ ਆਉਣ ਲਈ ਤਿਆਰ ਨਹੀਂ ਹੈ। ਮੈਂ ਗੱਲ ਕਰਦਾ ਨਾ, ਕੋਈ ਮੂੰਹ ਲੁਕੋਈ ਜਾਂਦਾ, ਹੈਨਾ? ਤੇ ਨਾਲੇ ਕਹਿੰਦੇ ਆ ਧਰਨਾ ਲਾਓ, ਹੈਨਾ? ਹੁਣ ਧਰਨਾ ਲਾਉਣ ਲਈ ਵੀ ਕੋਈ ਆਉਂਦਾ ਨਹੀਂ, ਕੋਈ ਬਿਮਾਰ ਹੋ ਗਿਆ, ਕੋਈ ਰਿਸ਼ਤੇਦਾਰੀਆਂ 'ਚ ਹੋ ਗਈ।
ਤੇ ਆ ਚੱਲਦੀ ਨਹੀਂ ਪਈ ਐਪ।
ਬੇਨਤੀ ਹੈ ਸਾਥੀਓ, ਨਰੇਗਾ ਬਚੇਗੀ ਤੁਹਾਡੀ ਤਾਂ ਜੇ ਇਮਾਨਦਾਰੀ ਨਾਲ, ਜ਼ਿੰਮੇਵਾਰੀ ਨਾਲ ਹਰ ਮਹੀਨੇ 'ਚ ਇੱਕ ਦਿਨ ਟਾਈਮ ਕੱਢੋ ਆਪਦੀ ਨਰੇਗਾ ਬਚਾਉਣ ਲਈ, ਫਿਰ ਤਾਂ ਬਚੂਗੀ। ਤੇ ਜੇ ਤੁਸੀਂ ਕਹਿੰਦੇ ਹੋ ਠੀਕ ਆ ਪ੍ਰਧਾਨ ਇਕੱਲਾ ਹੀ ਟੱਕਰਾਂ ਮਾਰਦਾ ਰਵੇ, ਮੈਂ ਵੀ ਹੁਣ ਥੋੜਾ ਜਿਹਾ ਨਾ ਦਿਮਾਗੀ ਹੋ ਗਿਆ ਮੇਰਾ, ਇੰਨਾ ਦਿਮਾਗ ਤੇ ਲੋਡ ਪੈ ਗਿਆ ਕਿ ਮੈਂ ਵੀ ਉੱਥੇ ਬੈਠਾ ਵੀ ਸੋਚਦਾ ਰਹਿੰਦਾ ਕਿ ਨਰੇਗਾ ਨਰੇਗਾ ਤਾਂ ਮੈਂ ਇਕੱਲੇ ਨੇ ਲਾਈ ਹੈ ਨਾ, ਨਰੇਗਾ ਵਾਲੇ ਤਾਂ ਮੌਜ ਲੱਗੀ ਹੋਈ ਆ, ਕੰਮ ਕਰਦੇ ਆ, ਹੱਸਦੇ ਖੇਡਦੇ ਜਾਂਦੇ ਆ, ਕੋਈ ਟੈਨਸ਼ਨ ਨਹੀਂ ਹੈਗੀ। ਇਹ ਜਿਹੜਾ ਪੈਸਾ ਨਾ ਤੁਹਾਡਾ, ਇਹ ਲੁੱਟ ਹੋਈ ਹੈ, ਇਹ ਬਿਨਾਂ ਮੰਗੇ ਤੋਂ, ਬਿਨਾਂ ਲੜੇ ਤੋਂ ਨਹੀਂ ਮਿਲਣਾ। ਲੜਨਾ ਪਏਗਾ, ਭਾਵੇਂ ਤੁਸੀਂ ਅੱਜ ਲੜ ਲਿਓ ਤੇ ਭਾਵੇਂ ਦਸ ਦਸ ਸਾਲ ਬਾਅਦ ਲੜ ਲਿਓ।
ਕੱਲ ਲੜ ਲਿਓ।
ਲੜਨਾ ਪੈਣਾ ਹੀ ਹੈ।
ਦਸਾਂ ਸਾਲਾਂ ਬਾਅਦ ਤੁਹਾਨੂੰ ਗਰੀਬੀ ਨੇ ਨੱਪ ਹੀ ਇੰਨਾ ਲੈਣਾ ਕਿ ਰੋਟੀ ਖਾਣੀ ਸਾਡੇ ਲਈ ਬੜੀ ਔਖੀ ਹੋ ਜਾਣੀ।
ਹੂੰ।
ਮਹਿੰਗਾਈ ਨੇ ਲੱਕ ਤੋੜ ਦਿੱਤਾ, ਮਸ਼ੀਨਰੀ ਨੇ ਕੰਮ ਖੋਹ ਲਿਆ, ਪੈਦਾਵਾਰੀ ਇੰਨੀ ਲੱਭ ਬਣ ਗਈ ਆ, ਇੱਕ ਬੰਦਾ ਕੰਮ ਲੈਣ ਜਾਂਦਾ, ਦੂਜੇ ਮਗਰ ਖੜੇ ਹੁੰਦੇ ਨੇ। ਉਹ ਕਹਿੰਦੇ ਆ ਜੀ ਕੰਮ ਮੈਨੂੰ ਦੇ ਦੇ, ਪੈਸੇ ਭਾਵੇਂ ਘੱਟ ਦੇ, ਹੈਨਾ? ਇਵੇਂ ਕਹਿੰਦੇ ਆ। ਅੱਜ ਤੁਸੀਂ ਜਿਹੜੇ ਬੱਚੇ ਲਏ ਆ, ਕਿਸੇ ਨੇ ਦਸਾਂ ਸਾਲਾਂ ਨੂੰ, ਕਿਸੇ ਨੇ ਪੰਦਰਾਂ ਸਾਲਾਂ ਨੂੰ, ਕਿਸੇ ਨੇ ਵੀਹਾਂ ਸਾਲਾਂ ਨੂੰ ਘਰ ਬਣਾਉਣਾ ਨਾ, ਬਣਾਉਣਾ ਬਈ, ਉਹਨਾਂ ਨੂੰ ਮਹਿੰਗਾਈ ਵਧੂ ਕਿ ਘਟੂ? ਮਸ਼ੀਨਰੀ ਵਧੂ ਕਿ ਘਟੂ? ਪਬਲਿਕ ਪੈਦਾਵਾਰੀ ਵਧੂ ਕਿ ਘਟੂ? ਤੇ ਕੰਮ
ਕੰਮ ਘਟੂ।
ਘਟ ਗਿਆ। ਫਿਰ ਮੰਜੇ ਤੇ ਪੈ ਕੇ, ਲੱਤਾਂ ਪੈ ਤੜਪ ਤੜਪ ਕੇ ਮਰ ਮਰਨਾ ਚਾਹੁੰਦੇ ਹੋ ਕਿ ਕੁਛ ਕਰਕੇ ਮਰਨਾ ਚਾਹੁੰਦੇ ਹੋ? ਮੈਂ ਨਹੀਂ ਕਹਿੰਦਾ, ਜ਼ਮਾਨਾ ਕਹਿੰਦਾ ਹੈ, ਹੈਨਾ? ਇਕੱਠੇ ਹੋ ਕੇ ਆਪਦੀ ਤਾਕਤ ਬਣਾ ਲਓ। ਸਰਕਾਰ ਦੇ ਵਿੱਚ ਜਿਹੜੇ ਬੰਦੇ ਚੋਰ ਨੇ, ਇਹੋ ਜਿਹੇ ਨਰੇਗਾ ਖਾਣ ਵਾਲੇ, ਰਾਸ਼ਨ ਖਾਣ ਵਾਲੇ, ਸਗਨ ਸਕੀਮ ਖਾਣ ਵਾਲੇ, ਪੈਨਸ਼ਨਾਂ ਖਾਣ ਵਾਲੇ, ਗਰਾਂਟਾਂ ਖਾਣ ਵਾਲੇ, ਉਹ ਜਦੋਂ ਤੁਸੀਂ ਇਕੱਠੇ ਹੋਵੋਗੇ ਉਦੋਂ ਚੋਰ ਭੱਜਣੇ ਸ਼ੁਰੂ ਹੋ ਜਾਣਗੇ ਤੁਹਾਡੀ ਤਾਕਤ ਨੂੰ ਦੇਖ ਕੇ। ਤਾਂ ਇਹ ਤੁਹਾਡੇ ਜਿਹੜੇ ਹਾਲਾਤ ਹੈ ਸੁਧਰ ਜਾਣਗੇ। ਤਾਂ ਮੈਂ ਤੁਹਾਡੇ ਤੋਂ ਉਮੀਦ ਰੱਖਦਾ ਕਿ ਪੂਰਾ ਸਾਥ ਦੇਣ ਦੀ ਥੋੜੀ ਜਿਹੀ ਸਮਝ ਬਣਾ ਕੇ ਜ਼ਿੰਮੇਵਾਰੀ ਸਮਝੋ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।